ਹੁਣ ਯੂਰੀਏ ਦੀ ਮੈਂ ਦੱਸਿਆ ਸੀ ਕਿ ਫਾਰਮਰਸ ਬਹੁਤ ਵਰਤੋਂ ਕਰਦੇ ਨੇ, ਇਹਦੇ ਕੀ ਨੁਕਸਾਨ ਨੇ। ਇੱਕ ਤਾਂ ਬਦੋ ਬਦੀ ਜਦੋਂ ਕਿਸੇ ਚੀਜ਼ ਦੀ ਸਾਨੂੰ ਲੋੜ ਤੋਂ ਵੱਧ ਆਪਾਂ ਪਾਉਣੇ ਆ ਤਾਂ ਸਾਡਾ ਖਰਚਾ ਫਾਲਤੂ ਦਾ, ਤੇ ਜਦੋਂ ਨਾਈਟ੍ਰੋਜਨ ਦੀ ਖਾਦ ਜ਼ਿਆਦਾ ਪਾਉਣੀ ਆ ਅਸੀਂ, ਬੂਟੇ ਨੇ ਉਹਦੀ ਵੈਜੀਟੇਟਿਵ ਗਰੋਥ ਜ਼ਿਆਦਾ ਹੋਣੀ ਹੈ, ਬੂਟਾ ਸਕੂਲੈਂਟ ਹੋ ਜਾਣਾ ਹੈ। ਇਹਦਾ ਮਤਲਬ ਇਹ ਹੈ ਕਿ ਕੀੜੇ ਤੇ ਬਿਮਾਰੀਆਂ ਨੂੰ ਅਸੀਂ ਸੱਦਾ ਦੇ ਦਿੱਤਾ, ਤੇ ਫਿਰ ਕੀੜੇ ਤੇ ਬਿਮਾਰੀਆਂ ਲਈ ਫਿਰ ਸਪਰੇਅ ਕਰਾਂਗੇ। ਇੱਕ ਤਾਂ ਨੁਕਸਾਨ ਉਹ ਕਰ ਲਿਆ, ਖਾਦ 'ਤੇ ਫਾਲਤੂ ਪੈਸੇ ਖਰਚ ਕਰ ਦਿੱਤੇ, ਫਿਰ ਆਹ ਕੀੜੇ ਤੇ ਬਿਮਾਰੀਆਂ 'ਤੇ ਫਾਲਤੂ ਖਰਚ ਕਰਾਂਗੇ। ਤੇ ਜਦੋਂ ਵੱਧ ਗਈ ਫਸਲ, ਨਜਾਇਜ਼ ਵੈਜੀਟੇਟਿਵ ਗਰੋਥ ਹੋ ਗਈ, ਤਾਂ ਉਹ ਡਿੱਗੇਗੀ ਡਿੱਗੇਗੀ। ਥੋੜ੍ਹੀ ਹਵਾ ਆ ਗਈ, ਮਾੜਾ ਜਿਹਾ ਝੱਖੜ ਆਇਆ, ਝੱਟ ਥੱਲੇ, ਵੱਧ ਨੁਕਸਾਨ। ਤੇ ਦੋ ਮਹੱਤਵਪੂਰਨ ਜਿਹੜੇ ਹੋਰ ਨੁਕਸਾਨ ਨੇ, ਧਰਤੀ ਹੇਠਲੇ ਪਾਣੀ ਦੇ ਵਿੱਚ ਨਾਈਟ੍ਰੇਟ ਦਾ ਜਾਣਾ। ਇਸ ਯੂਰੀਏ ਤੋਂ ਜਿਹੜਾ ਨਾਈਟ੍ਰੇਟ ਹੈ ਧਰਤੀ ਥੱਲੇ ਪਾਣੀ ਦੇ ਵਿੱਚ ਜਾ ਰਿਹਾ। ਅੱਜ ਤੋਂ ਚਾਰ ਦਹਾਕੇ ਪਹਿਲਾਂ ਇਹਦਾ ਕੰਟੈਂਟ ਧਰਤੀ ਥੱਲੇ ਪਾਣੀ ਦੇ ਵਿੱਚ ਪੁਆਇੰਟ ਪੰਜ ਮਿਲੀਗ੍ਰਾਮ ਸੀ ਪਰ ਲੀਟਰ, ਤੇ ਅੱਜ ਚਾਰ ਦਹਾਕਿਆਂ ਬਾਅਦ ਇਹ ਦਸ ਗੁਣਾ ਵੱਧ ਕੇ ਪੰਜ ਮਿਲੀਗ੍ਰਾਮ ਪਰ ਲੀਟਰ ਹੋ ਗਿਆ। ਤੇ ਜਸਟ ਇਹਨੂੰ ਦੋ ਨਾਲ ਗੁਣਾ ਕਰਨ ਦੀ ਲੋੜ ਆ, ਹੁਣ ਤਾਂ ਥੋੜ੍ਹਾ ਜਿਹਾ ਕੰਮ ਰਹਿ ਗਿਆ ਕਿ ਇਹ ਤੋਂ ਬਾਅਦ ਬਲੂ ਬੇਬੀ ਸਿੰਡਰੋਮ ਬਿਮਾਰੀਆਂ, ਇੱਕ ਨਵਾਂ ਖਾਤਾ ਬਿਮਾਰੀਆਂ ਦਾ ਸ਼ੁਰੂ ਸਮਝੋ ਹੋਣ ਵਾਲਾ ਹੈ। ਨਾਈਟਰਸ ਆਕਸਾਈਡ, ਇਸ ਤੋਂ ਦੂਸਰਾ ਗੈਸ ਨਾਈਟਰਸ ਆਕਸਾਈਡ ਬਣਦੀ ਹੈ, ਜਿਹੜੀ ਉੱਡ ਕੇ ਸਾਡੀ ਹਵਾ ਦੇ ਵਿੱਚ ਰਲਦੀ ਹੈ, ਉਹਨੂੰ ਪੋਲਿਊਟ ਕਰਦੀ ਹੈ। ਔਰ ਇਸ ਨਾਈਟਰਸ ਆਕਸਾਈਡ ਦੀ ਪੋਲਿਊਟ ਕਰਨ ਦੀ ਤਾਕਤ ਕਾਰਬਨ ਡਾਈਆਕਸਾਈਡ ਨਾਲੋਂ ਤਿੰਨ ਸੌ ਗੁਣਾ ਆ। ਕਾਰਬਨ ਡਾਈਆਕਸਾਈਡ ਦੇ ਤਿੰਨ ਸੌ ਐਟਮ ਤੇ ਨਾਈਟਰਸ ਆਕਸਾਈਡ ਦਾ ਇੱਕ, ਬਰਾ ਬਰਾਬਰ ਹਿਸਾਬ ਬਰਾਬਰ ਹੈ। ਇਹ ਕਿਉਂ ਇੰਨੀ ਪੋਲਿਊਸ਼ਨ ਨਾਈਟਰਸ ਆਕਸਾਈਡ ਕਰ ਰਿਹਾ ਹੈ? ਇਨਫਰਾਰੈਡ ਰੇਸ ਅਬਜ਼ੌਰਬ ਕਰਨ ਦੀ ਤਾਕਤੀ ਤਾਕਤ ਇਹਦੀ ਤਿੰਨ ਸੌ ਗੁਣਾ ਆ, ਜਿਹੜਾ ਅੱਗੇ ਸਾਡੀ ਓਜ਼ੋਨ ਲੇਅਰ ਬਰਬਾਦ ਹੋ ਰਹੀ ਹੈ ਔਰ ਗਲੋਬਲ ਵਾਰਮਿੰਗ ਹੋ ਰਹੀ ਹੈ। ਬੂਟੇ ਦੀ ਇੱਕ ਮੰਗ ਹੁੰਦੀ ਹੈ ਕਿ ਮੈਨੂੰ ਆਹ ਇੰਨੀ ਖੁਰਾਕ ਚਾਹੀਦੀ ਆ। ਧਰਤੀ ਮਾਂ ਉਹਨੂੰ ਕਿੰਨੀ ਖੁਰਾਕ ਦੇ ਰਹੀ ਹੈ ਤੇ ਜਿਹੜਾ ਗੈਪ ਆ ਉਹ ਉਹਨੂੰ ਅਸੀਂ ਦੇਣਾ ਹੈ। ਇਹ ਲੋੜ ਨੂੰ ਜਾਣੀਏ ਕਿਵੇਂ? ਪੱਤੇ ਦੇ ਰੰਗਾਂ ਨੂੰ ਪਹਿਚਾਣ ਕੇ। ਸਾਡੇ ਪੰਜਾਬ ਦੇ ਕਿਸਾਨਾਂ ਦੇ ਵਿੱਚ ਇੱਕ ਇਹ ਧਾਰਨਾ ਬਣੀ ਹੋਈ ਆ ਕਿ ਫਸਲ ਦਾ ਰੰਗ ਕਾਲਾ ਕਾਲਾ ਹੋਣਾ ਚਾਹੀਦਾ। ਇੱਕ ਪੱਤਾ ਰੰਗ ਚਾਰਟ ਆ ਬਣਿਆ ਹੋਇਆ, ਪੱਤੇ ਨੂੰ ਉਸ ਚਾਰਟ ਦੇ ਸ਼ੇਡ ਦੇ ਨਾਲ ਮੈਚ ਕਰਨਾ। ਝੋਨੇ ਦੇ ਵਿੱਚ ਉਹ ਸ਼ੇਡ ਨੰਬਰ ਚਾਰ ਆ, ਮੱਕੀ ਦੇ ਵਿੱਚ ਉਹ ਸ਼ੇਡ ਨੰਬਰ ਪੰਜ ਹੈ ਤੇ ਕਣਕ ਦੇ ਵਿੱਚ ਵੀ ਸ਼ੇਡ ਨੰਬਰ ਚਾਰ ਆ। ਦਸ ਪੱਤੇ ਪੂਰੇ ਖੇਤ ਦੇ ਵਿੱਚੋਂ ਜਿਹੜੇ ਬਿਮਾਰੀ ਰਹਿਤ, ਕੀੜੇ ਰਹਿਤ ਪੌਦੇ ਹੋਣ, ਉਹਨਾਂ ਦਾ ਰੰਗ ਇਸ ਪੱਤਾ ਰੰਗ ਚਾਰਟ ਦੇ ਨਾਲ ਮਿਲਾਉਣਾ ਹੈ। ਆਪਣੀ ਛਾਂ ਦੇ ਥੱਲੇ, ਪੱਤਾ ਛਾਂ ਦੇ ਵਿੱਚ ਹੋਣਾ ਚਾਹੀਦਾ। ਆਪਣੀ ਤੁਹਾਡੀ ਛਾਂ ਹੋ ਜਾਣੀ ਹੈ ਸੂਰਜ ਵੱਲ ਨੂੰ ਜਦੋਂ ਤੁਸੀਂ ਪਿੱਠ ਕਰ ਲੈਣੀ ਹੈ, ਤੇ ਉਹਦੇ ਮੁਤਾਬਕ ਖਾਦ ਪਾਉਣੀ ਹੈ। ਅਸੀਂ ਇਹ ਇੱਕ ਸੈਪਰੇਟ ਵਰਕਸ਼ਾਪ ਵੀ ਰੱਖ ਸਕਦੇ ਹਾਂ ਕਿ ਜਿਹੜੇ ਟੀਚਰ, ਤੁਹਾਡੇ ਟੀਚਰ ਟੀਚਰਾਂ ਨੇ ਇਹ ਗੱਲ ਅੱਗੇ ਵਿਦਿਆਰਥੀਆਂ ਤੱਕ ਪਹੁੰਚਾਉਣੀ ਹੈ, ਮਾਪਿਆਂ ਤੱਕ ਪਹੁੰਚਾਉਣੀ ਹੈ, ਉਹਨਾਂ ਲਈ ਸੈਪਰੇਟ ਵਰਕਸ਼ਾਪ ਰੱਖ ਸਕਦੇ ਹਾਂ ਕਿ ਇੱਦਾਂ ਦੇ ਪੰਜ ਪੱਤੇ ਜਦੋਂ ਉਹਨਾਂ ਦਾ ਰੰਗ ਉਸ ਸ਼ੇਡ ਦੇ ਨਾਲੋਂ ਹਲਕਾ ਹੋਵੇ ਤੇ ਖਾਦ ਪਾਉਣੀ ਆ, ਤੇ ਜੇ ਉਹਦੇ ਬਰਾਬਰ ਹੈ ਜਾਂ ਉਹ ਤੋਂ ਗੂੜ੍ਹਾ ਤਾਂ ਖਾਦ ਬਿਲਕੁਲ ਨਹੀਂ ਪਾਉਣੀ। ਬੂਟਾ ਸਾਨੂੰ ਦੱਸਦਾ ਕਿ ਮੈਨੂੰ ਖੁਰਾਕ ਦੀ ਲੋੜ ਹੈ, ਖਾਦ ਦੀ ਲੋੜ ਹੈ ਕਿ ਨਹੀਂ। ਆ ਇਹ ਚਾਰਟ ਵਰਤਣ ਦੀ ਵਿਧੀ ਆਪਣੀ ਸ਼ੇਡ ਦੇ ਵਿੱਚ ਇਹ ਪੱਤੇ ਦਾ ਰੰਗ ਪੱਤਾ ਰੰਗ ਚਾਰਟ ਨਾਲ ਮਿਲਾਇਆ ਜਾ ਰਿਹਾ ਹੈ।